ਤਾਂ ਸਭ ਤੋਂ ਪਹਿਲਾਂ ਤਾਂ ਇੱਥੇ ਮੈਂ ਇਹ ਕਹਿਣਾ ਚਾਹਾਂਗਾ ਕਿ ਬੱਚੇ ਤੇ ਬੱਚਿਆਂ ਦੇ ਪੇਰੈਂਟਸ ਤੇ ਉਹਨਾਂ ਨੂੰ ਜਿਹੜਾ ਆਪਣਾ ਡਿਸੀਜਨ ਹੈ ਨਾ ਫਿਊਚਰ ਦੇ ਅੰਦਰ, ਹਰ ਬੱਚੇ ਦੀ ਕੋਈ ਨਾ ਕੋਈ ਐਂਬੀਸ਼ਨ ਹੁੰਦੀ ਹੈ ਕਿ ਮੈਂ ਆਪਣੇ ਆਪ ਨੂੰ as a doctor, as a engineer, as a pilot, as a ਮਤਲਬ gazetted officer, I P S officer, I A S officer ਦੇਖਣਾ ਚਾਹੁੰਦਾ। ਤਾਂ ਬੱਚਾ, ਮੇਰੇ ਖਿਆਲ 'ਚ ਬੱਚਿਆਂ ਨੂੰ ਅੱਠ ਤੋਂ ਬਾਅਦ ਉਹਨਾਂ ਨੂੰ ਡਿਸਾਈਡ ਕਰ ਲੈਣਾ ਚਾਹੀਦਾ ਹੈ ਅ, ਆਪਣੇ ਐਕਸਪਰਟਸ ਨਾਲ ਮਿਲ ਕੇ। ਦੇਖੋ, ਸਾਡੀ ਜਿਹੜੀ ਡੀਲਿੰਗ ਹੈ, ਮੇਰੀ ਆਪਣੀ Omega ਟਿਊਟੋਰੀਅਲ ਦੀ ਜੇ ਆਪਾਂ ਗੱਲ ਕਰੀਏ, ਉਹ ਡੀਲਿੰਗ ਸਾਡੀ ਪਿਛਲੇ ਪੱਚੀ ਸਾਲ ਤੋਂ ਲਗਭਗ ਮੈਡੀਕਲ, ਨਾਨ ਮੈਡੀਕਲ ਐਂਡ ਪਿਛਲੇ ਕੁਝ ਸਾਲਾਂ ਤੋਂ ਅਸੀਂ ਕਾਮਰਸ ਦੇ ਨਾਲ ਜੁੜੇ ਹੋਏ ਹਾਂ। ਮੈਂ ਇੱਥੇ ਕਹਿਣਾ ਚਾਹਾਂਗਾ ਵੀ ਸਾਨੂੰ ਆਪਣਾ ਇੱਕ ਨਾਲ ਪਲਾਨ ਬੀ ਵੀ ਤਿਆਰ ਕਰਨਾ ਚਾਹੀਦਾ ਹੈ। ਪਲਾਨ ਬੀ ਮਤਲਬ ਕਿ ਹੁਣ ਸਪੋਜ਼ ਕਰ ਲਓ ਮੈਂ Neet ਦੇ ਅੰਦਰ ਅਪੀਅਰ ਹੋਇਆ, ਮੈंने Neet ਦਾ ਟੈਸਟ ਦਿੱਤਾ, ਅ, ਚਲੋ ਸਪੋਜ਼ ਇਨ ਕੇਸ ਮੇਰਾ ਨੰਬਰ ਨਹੀਂ ਆਇਆ, ਫਿਰ ਬੱਚੇ ਕੁਝ ਡ੍ਰੌਪ ਵੀ ਕਰ ਲੈਂਦੇ ਨੇ, ਫਿਰ ਵੀ ਸਪੋਜ਼ ਕਰੋ ਨੰਬਰ ਨਹੀਂ ਆਂਦਾ, ਮੰਨ ਕੇ ਚੱਲੋ, ਤਾਂ ਉਸ ਤੋਂ ਬਾਅਦ ਸੈਕੰਡ ਆਪਸ਼ਨ ਕੀ ਹੈ?
ਆਪਣਾ ਓਪਨ ਪਲੇਟਫਾਰਮ ਦਿੰਦੇ ਹਾਂ। ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਕਰਕੇ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੋ ਤਾਂ ਤੁਸੀਂ ਕਮੈਂਟ ਕਰੋ, ਤੁਹਾਨੂੰ ਰਿਪਲਾਈ ਆਏਗਾ ਸਰਮਦ ਜੀ ਦਾ।
ਵੀ ਚਾਹੇ ਪਲਾਨ A ਹੈ, ਚਾਹੇ ਪਲਾਨ B ਹੈ, ਚਾਹੇ ਉਹ Neet ਦਾ ਐਗਜ਼ਾਮ ਹੈ, ਚਾਹੇ ਉਹ ਬੀਐਸਸੀ ਨਰਸਿੰਗ ਦਾ ਐਗਜ਼ਾਮ ਹੈ, ਚਾਹੇ ਐਗਰੀਕਲਚਰ ਦਾ, ਚਾਹੇ ਵੈਟਰਨਰੀ ਦਾ, ਚਾਹੇ ਕਿਸੇ ਹੋਰ ਫੀਲਡ ਦਾ, ਉਹਨਾਂ ਦਾ ਸਭ ਦਾ ਪੇਪਰ ਅਲੱਗ-ਅਲੱਗ ਹੈ। ਅਲੱਗ-ਅਲੱਗ ਇੰਸਟੀਟਿਊਸ਼ਨ ਵੱਲੋਂ ਪੇਪਰ ਕੰਡਕਟ ਕੀਤਾ ਜਾ ਰਿਹਾ, ਪਰ ਸਭ ਦਾ ਸਿਲੇਬਸ ਸੇਮ ਹੈ। ਮਾਮੂਨ ਸਾਹਿਬ, ਸਪੋਜ਼ ਕਰੋ ਕੋਈ ਬੱਚਾ Neet ਦੇ ਲਈ ਪ੍ਰਿਪੇਅਰ ਹੋ ਰਿਹਾ ਹੈ, ਤਾਂ ਅੰਡਰਸਟੂਡ ਹੈ ਕਿ ਉਹ ਬਾਕੀ ਟੈਸਟ ਲਈ ਵੀ ਪ੍ਰਿਪੇਅਰ ਹੋ ਰਿਹਾ, ਬੀਐਸਸੀ ਨਰਸਿੰਗ ਦੇ ਲਈ ਵੀ ਪ੍ਰਿਪੇਅਰ ਹੋ ਰਿਹਾ, ਐਗਰੀਕਲਚਰ ਲਈ ਵੀ ਪ੍ਰਿਪੇਅਰ ਹੋ ਰਿਹਾ, ਬਾਕੀ ਚੀਜ਼ਾਂ ਦੇ ਲਈ ਵੀ ਪ੍ਰਿਪੇਅਰ ਹੋ ਰਿਹਾ, ਅੰਡਰਸਟੂਡ ਹੈ।
ਵੀਡੀਓਜ਼ ਔਰ ਕੰਟੈਂਟ YouTube ਭਰਿਆ ਪਿਆ, ਜਿੱਥੋਂ ਮਰਜ਼ੀ ਜੋ ਮਰਜ਼ੀ ਲੈ ਲਓ, ਲੇਕਿਨ ਤੁਹਾਡੀ ਲੈਂਗੁਏਜ ਦੇ ਵਿੱਚ ਤੁਹਾਡੇ ਜਾਣਨ ਵਾਲਾ ਫੇਸ ਲੱਭਣਾ ਤੇ ਲੈ ਕੇ ਆਉਣਾ, ਉਹ ਰਿਸਪੌਂਸਿਬਿਲਟੀ ਸਾਡੀ ਸੀ ਕਿ ਅਸੀਂ ਲੈ ਆਏ। ਔਰ ਵੀਡੀਓ ਨੂੰ ਅੱਗੇ ਤੁਸੀਂ ਫਲੋਟ ਕਰਨਾ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਉਣਾ, ਇਹ ਰਿਸਪੌਂਸਿਬਿਲਟੀ ਥੋੜ੍ਹੀ ਜਿਹੀ ਤੁਸੀਂ ਵੀ ਲਓ। ਔਰ ਮੈਂ ਉਮੀਦ ਕਰਦਾ ਇਨਸ਼ਾਅੱਲਾ ਅਗਰ ਇਸ ਕਿਸਮ ਦੀ ਨੌਲੇਜ ਸਾਡੇ ਬੱਚਿਆਂ ਤੱਕ ਪਹੁੰਚਦੀ ਹੈ ਤਾਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਤੁਸੀਂ ਇੱਕ ਬੜੀ ਚੇਂਜ ਦੇਖੋਗੇ ਮਲੇਰਕੋਟਲੇ ਦੇ ਵਿੱਚ। ਹਾਂਜੀ, welcome to recent Times. ਮੈਂ ਅ, ਮਮੂਨ ਰਸ਼ੀਦ ਅੱਜ ਇੱਕ ਐਸੀ ਇੱਕ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਇਆ ਜਿਸ ਦੀ ਜ਼ਰੂਰਤ ਮੈਨੂੰ ਵੀ ਹੈ, ਤੁਹਾਨੂੰ ਵੀ ਹੈ ਔਰ ਇਸ ਸ਼ਹਿਰ ਦੇ ਸਟੂਡੈਂਟਸ ਨੂੰ ਖਾਸ ਤੌਰ ਤੇ ਹੈ। ਐਕਚੁਅਲੀ ਮੈਂ ਗੱਲ ਕਰ ਰਿਹਾ Competitive exams ਦੇ ਉੱਪਰ। ਆਪਾਂ ਦੇਖਦੇ ਹਾਂ ਕਿ ਬੱਚੇ ਰਿਜ਼ਲਟ ਆ ਰਹੇ ਹਨ, ਦਸਵੀਂ ਦਾ ਰਿਜ਼ਲਟ ਆ ਗਿਆ, ਪਲੱਸ ਟੂ ਦਾ ਰਿਜ਼ਲਟ ਆ ਗਿਆ। ਦਸਵੀਂ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਅਗਰ ਬੱਚਾ ਮੈਡੀਕਲ ਦੇ ਵਿੱਚ ਹੈ, ਨਾਨ ਮੈਡੀਕਲ ਦੇ ਵਿੱਚ ਹੈ, ਆਰਟਸ ਕਰ ਰਿਹਾ ਹੈ, ਤਾਂ ਉਸ ਨੂੰ ਕੀ ਓਪਰਚੁਨਿਟੀਜ਼ ਨੇ, ਕਿਹੜੇ ਐਸੇ ਕੰਪੀਟੀਸ਼ਨ ਐਗਜ਼ਾਮਸ ਨੇ, ਕੰਪੀਟੀਟਿਵ ਕਿਹੜੇ ਐਗਜ਼ਾਮਸ ਨੇ ਜਿਨ੍ਹਾਂ ਦੇ ਵਿੱਚ ਬੱਚਾ ਜਾ ਸਕਦਾ ਹੈ ਔਰ ਆਪਣਾ ਫਿਊਚਰ ਬਣਾ ਸਕਦਾ ਹੈ। ਇਸ ਟੌਪਿਕ ਨੂੰ ਲੈ ਕੇ ਅ, ਜੋ ਅੱਜ ਦੇ ਮਹਿਮਾਨ ਸਾਡੇ, ਮੈਂ ਗੱਲ ਕਰ ਰਿਹਾ ਸਰਮਦ ਸ਼ਰੀਫ ਸਾਹਿਬ। ਸਰਮਦ ਸ਼ਰੀਫ ਸਾਹਿਬ ਸਾਡੇ ਨਾਲ ਨੇ, ਇੱਥੇ ਸਟੂਡੀਓ ਦੇ ਵਿੱਚ ਹਾਜ਼ਰ ਨੇ। ਆਪਾਂ ਉਹਨਾਂ ਦੇ ਨਾਲ ਗੱਲ ਕਰਾਂਗੇ ਔਰ ਸਰਮਦ ਸਾਹਿਬ ਨੂੰ ਆਪਾਂ welcome ਕਹਿ ਦਈਏ। ਇਸ ਤੋਂ ਪਹਿਲਾਂ ਕਿ ਮੈਂ welcome ਵਾਸਤੇ ਜਾਵਾਂ, ਮੈਂ ਦੱਸ ਦਵਾਂ ਕਿ ਸਰਮਦ ਸਾਹਿਬ ਅਪਰੋਕਸੀਮੇਟਲੀ ਪਿਛਲੇ ਪੱਚੀ ਸਾਲ ਤੋਂ ਇਸੇ ਫੀਲਡ ਦੇ ਵਿੱਚ ਮਲੇਰਕੋਟਲੇ ਦੇ ਲੋਕਾਂ ਦੀ ਔਰ ਸਰਾਊਂਡਿੰਗ ਏਰੀਆ ਦੇ ਲੋਕਾਂ ਦੀ ਸੇਵਾ ਕਰ ਰਹੇ ਹਨ ਔਰ ਸਰਮਦ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਦੇ ਪੜ੍ਹਾਏ ਹੋਏ ਬੱਚੇ, ਜਿਨ੍ਹਾਂ ਦੇ ਤਿਆਰ ਕੀਤੇ ਬੱਚੇ, ਅੱਜ ਅਪਰੋਕਸੀਮੇਟਲੀ ਪੰਜਾਹ ਬੱਚੇ ਐਸੇ ਹੈ ਜੋ ਹਸਪੀਟਲਸ ਦੇ ਵਿੱਚ Doctor ਬਣ ਕੇ ਆਪਣੀ ਸੇਵਾ ਨਿਭਾ ਰਹੇ ਹਨ ਅਲੱਗ-ਅਲੱਗ ਹਸਪੀਟਲਸ ਦੇ ਵਿੱਚ। ਆਓ ਸਭ ਤੋਂ ਪਹਿਲਾਂ ਆਪਾਂ welcome welcome ਕਹੀਏ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਸਰਮਦ ਸਾਹਿਬ, welcome ਤੁਹਾਡਾ ਮੇਰੇ ਚੈਨਲ Recent Times 'ਚ।
ਜੀ, ਬਹੁਤ ਬਹੁਤ ਸ਼ੁਕਰੀਆ ਮਾਮੂਨ ਸਾਹਿਬ। ਅੱਜ ਤੁਸੀਂ ਮੈਨੂੰ ਇਸ ਟੌਪਿਕ ਦੇ ਉੱਪਰ ਬੋਲਣ ਦੇ ਲਈ ਇੱਥੇ ਇਨਵਾਈਟ ਕੀਤਾ ਤਾਂ ਬਹੁਤ ਅੱਛਾ ਲੱਗ ਰਿਹਾ ਔਰ ਮੈਂ ਤੁਹਾਡੀ ਟੀਮ ਦਾ, ਰੀਸੈਂਟ ਟਾਈਮ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹੈਗਾ ਜੀ ਔਰ ਬਹੁਤ ਅੱਛਾ ਲੱਗ ਰਿਹਾ ਜੀ।
ਸਰਮਦ ਸਾਹਿਬ, ਮੇਰਾ ਕੁਐਸਚਨ ਇਹ ਹੈ ਕਿ ਤੁਸੀਂ ਪਿਛਲੇ ਪੱਚੀ ਸਾਲ ਤੋਂ ਪਤਾ ਨਹੀਂ ਕਿੰਨੇ ਬੱਚੇ ਪੜ੍ਹਾਏ ਹੋਣਗੇ, ਕਿੰਨੇ ਬੱਚੇ ਕਿਹੜੇ ਕਿਹੜੇ ਫੀਲਡ ਦੇ ਵਿੱਚ ਰਿਕਰੂਟ ਕਰਵਾਏ ਹੋਣਗੇ। ਅੱਜ ਦੀ ਡੇਟ ਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਟਫ ਹੋ ਗਿਆ। ਆਪਾਂ ਗੱਲ ਕਰਦੇ ਹਾਂ, ਬੱਚਾ ਇੱਥੋਂ ਮਲੇਰਕੋਟਲੇ ਤੋਂ ਮੈਂ ਦੇਖਿਆ ਵੀ ਬਹੁਤ ਸਾਰੇ ਬੱਚੇ ਪਟਿਆਲੇ ਜਾਂਦੇ ਆ, ਕੋਈ ਚੰਡੀਗੜ੍ਹ ਜਾਂਦਾ, ਕੋਈ ਦਿੱਲੀ ਜਾਂਦਾ, ਕੋਈ ਲੁਧਿਆਣੇ ਜਾਂਦਾ ਕੰਪੀਟੀਸ਼ਨ ਦੀ ਤਿਆਰੀ ਕਰਨ। ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਟੂਡੈਂਟਸ ਨੂੰ ਜਾਂ ਸਟੂਡੈਂਟਸ ਦੇ ਪੇਰੈਂਟਸ ਨੂੰ ਦੱਸੀਏ ਕਿ ਕੰਪੀਟੀਸ਼ਨ, ਅਗਰ ਉਹਨਾਂ ਦਾ ਬੱਚਾ ਦਸਵੀਂ ਕੀਤੀ ਹੋਈ ਹੈ ਜਾਂ ਪਲੱਸ ਟੂ ਕੀਤੀ ਹੋਈ ਹੈ, ਕੀ ਉਹਦੇ ਕੋਲ ਓਪਰਚੁਨਿਟੀ ਹੈ, ਕੋਈ ਤਿਆਰੀ ਕਰ ਸਕਦਾ ਹੈ?
ਜੀ ਬਿਲਕੁਲ, ਬੜਾ ਅੱਛਾ ਕੁਐਸਚਨ ਕੀਤਾ ਹੈ ਕਿ ਸਾਡੇ ਇੱਥੇ ਦੇ ਜਿਹੜੇ ਬੱਚੇ ਨੇ ਮਾਲੇਰਕੋਟਲਾ ਦੇ ਜਾਂ ਸਾਡੇ ਨਾਲ ਲੱਗਦੇ ਜਿਹੜੇ ਪਿੰਡਾਂ ਦੇ ਬੱਚੇ ਨੇ, ਮਤਲਬ ਜਿਹਨੂੰ ਆਪਾਂ ਓਵਰਆਲ ਆਪਣੀ ਡਿਸਟ੍ਰਿਕਟ ਦੇ ਬੱਚੇ ਕਹਿ ਸਕਦੇ ਹਾਂ, ਤੇ ਸਾਡੇ ਬੱਚਿਆਂ ਦੇ ਵਿੱਚ ਇੱਕ ਬੜੀ ਇੱਕ ਪ੍ਰੋਬਲਮ ਪਾਈ ਗਈ ਹੈ ਕਿ ਬੱਚੇ ਨਾ ਮਤਲਬ ਦੇਖਾ ਦੇਖੀ ਵਾਲਾ ਇੱਥੇ ਕਾਫੀ ਸਿਸਟਮ ਹੈ ਵੀ ਮੈਨੇ ਸਪੋਜ਼ ਕਰ ਲਓ ਬਾਹਰ ਜਾ ਕੇ ਕਿਤੇ ਐਡਮਿਸ਼ਨ ਲੈ ਲਈ, ਮੇਰੇ ਗੁਆਂਢੀਆਂ ਦਾ ਬੱਚਾ, ਮੇਰੇ ਫੈਮਿਲੀ ਦੇ ਵਿੱਚੋਂ, ਮੈਂ ਵੀ ਉਹਦੇ ਪਿੱਛੇ ਲੱਗ ਕੇ ਜਾ ਰਿਹਾ।
ਜੀ ਜੀ।
ਤਾਂ ਸਭ ਤੋਂ ਪਹਿਲਾਂ ਤਾਂ ਇੱਥੇ ਇੱਕ ਗੱਲ ਮੈਂ ਕਲੀਅਰ ਕਰਨੀ ਚਾਹਾਂਗਾ ਕਿ ਦੇਖੋ, ਕੁਝ ਬੱਚੇ ਨੇ ਸਾਡੇ, ਜਿਵੇਂ ਮੈਂ ਸਾਇੰਸ ਦੇ ਫੀਲਡ ਦੀ ਗੱਲ ਕਰਾਂ ਜਾਂ ਕਿਸੇ ਹੋਰ ਫੀਲਡ ਦੀ ਗੱਲ ਕਰਾਂ, ਫੀਲਡ ਕੋਈ ਵੀ ਬੁਰਾ ਨਹੀਂ ਹੈ, ਚਾਹੇ ਉਹ ਆਰਟਸ ਦਾ ਫੀਲਡ ਹੈ, ਚਾਹੇ ਕਾਮਰਸ ਹੈ, ਚਾਹੇ ਮੈਡੀਕਲ ਹੈ, ਚਾਹੇ ਨਾਨ ਮੈਡੀਕਲ ਹੈ।
ਜੀ
ਬਸ ਇਹ ਹੈ ਕਿ ਉਹਦੇ ਵਿੱਚ ਆਪਣੀ ਆਪਾਂ ਨੂੰ ਇੱਕ ਆਪਣੀ ਦਿਸ਼ਾ ਹੋਣੀ ਚਾਹੀਦੀ, ਆਪਣੀ ਇੱਕ ਡਾਇਰੈਕਸ਼ਨ ਜਾਂ ਆਪਣਾ ਇੱਕ ਵਿਜ਼ਨ ਹੋਣਾ ਚਾਹੀਦਾ ਹੈਗਾ। ਦੇਖੋ, ਸਾਡੀ ਜਿਹੜੀ ਡੀਲਿੰਗ ਹੈ, ਮੇਰੀ ਆਪਣੀ Omega ਟਿਊਟੋਰੀਅਲ ਦੀ ਜੇ ਆਪਾਂ ਗੱਲ ਕਰੀਏ, ਉਹ ਡੀਲਿੰਗ ਸਾਡੀ ਪਿਛਲੇ ਪੱਚੀ ਸਾਲ ਤੋਂ ਲਗਭਗ ਮੈਡੀਕਲ, ਨਾਨ ਮੈਡੀਕਲ ਐਂਡ ਪਿਛਲੇ ਕੁਝ ਸਾਲਾਂ ਤੋਂ ਅਸੀਂ ਕਾਮਰਸ ਦੇ ਨਾਲ ਜੁੜੇ ਹੋਏ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਇੱਥੇ ਮੈਂ ਇਹ ਕਹਿਣਾ ਚਾਹਾਂਗਾ ਕਿ ਬੱਚੇ ਤੇ ਬੱਚਿਆਂ ਦੇ ਪੇਰੈਂਟਸ ਤੇ ਉਹਨਾਂ ਨੂੰ ਜਿਹੜਾ ਆਪਣਾ ਡਿਸੀਜਨ ਹੈ ਨਾ ਫਿਊਚਰ ਦੇ ਅੰਦਰ, ਹਰ ਬੱਚੇ ਦੀ ਕੋਈ ਨਾ ਕੋਈ ਐਂਬੀਸ਼ਨ ਹੁੰਦੀ ਹੈ ਕਿ ਮੈਂ ਆਪਣੇ ਆਪ ਨੂੰ as a doctor, as a engineer, as a pilot, as a ਮਤਲਬ gazetted officer, I P S officer, I A S officer ਦੇਖਣਾ ਚਾਹੁੰਦਾ।
ਜੀ
ਤਾਂ ਬੱਚਾ ਮੇਰੇ ਖਿਆਲ 'ਚ ਬੱਚਿਆਂ ਨੂੰ ਏਟਥ ਤੋਂ ਬਾਅਦ ਉਹਨਾਂ ਨੂੰ ਡਿਸਾਈਡ ਕਰ ਲੈਣਾ ਚਾਹੀਦਾ ਹੈ ਆਪਣੇ ਐਕਸਪਰਟਸ ਨਾਲ ਮਿਲ ਕੇ ਕਿ ਜੀ ਮੈਂ ਕਿਹੜੀ ਲਾਈਨ ਚੂਜ਼ ਕਰਾਂ, ਮੇਰਾ ਜਿਹੜੀ ਮੇਰੀ ਖੁਆਇਸ਼ ਹੈ, ਮੈਂ ਆਹ ਚੀਜ਼ ਵੱਲ ਨੂੰ ਜਾਣਾ ਚਾਹੁੰਦਾ, ਤੇ ਉਹਨੂੰ ਏਟਥ ਤੋਂ ਬਾਅਦ ਜਾਂ ਏਟਥ ਦੇ ਅੰਦਰ ਜਾਂ ਇਮੀਡੀਏਟਲੀ ਆਫਟਰ ਏਟਥ, ਨਾਈਨਥ ਦੇ ਵਿੱਚ ਜਾ ਕੇ ਉਹਨੂੰ ਡਿਸਾਈਡ ਕਰ ਲੈਣਾ ਚਾਹੀਦਾ।
ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹ ਮੈਂ ਤੁਹਾਨੂੰ ਇੱਥੇ ਕਹਿਣੀ ਚਾਹਾਂਗਾ।
ਮਤਲਬ ਤੁਸੀਂ ਇਹ ਕਹਿਣਾ ਵੀ ਨੌਵੀਂ ਕਲਾਸ ਦੇ ਵਿੱਚ ਘੱਟੋ ਘੱਟ ਬੰਦੇ ਨੂੰ ਜਾ ਕੇ ਡਿਸਾਈਡ ਕਰ ਲੈਣਾ ਚਾਹੀਦਾ ਮੈਂ ਕਿਸ ਫੀਲਡ 'ਚ ਜਾਣਾ ਹੈ।
ਬਿਲਕੁਲ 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 ਨੌਵੀਂ ਕਲਾਸ ਦੇ ਵਿੱਚ ਫਿਰ ਉਹਦੀ ਉਸੇ ਤਰੀਕੇ ਨਾਲ ਕੋਚਿੰਗ ਸਟਾਰਟ ਹੋਵੇ।
ਜੀ
ਹੁਣ ਸਪੋਜ਼ ਕਰੋ ਬੱਚਾ, ਪਾਲਿਸੀਜ਼ ਵੀ ਇਦਾਂ ਦੀਆਂ ਆ ਰਹੀਆਂ ਨੇ ਹੁਣ ਜਿਹੜੀਆਂ ਇੰਪਲੀਮੈਂਟ ਹੋਣ ਜਾ ਰਹੀਆਂ ਨੇ ਇਨ ਫਿਊਚਰ, ਉਹ ਇਹੀ ਹੈ ਕਿ ਅਗਰ ਬੱਚੇ ਨੇ Doctor ਬਣਨਾ ਤਾਂ ਉਹਨੂੰ ਉਹਦਾ ਜਿਹੜਾ ਬੇਸ ਹੈ ਨਾਈਨ ਟੈਂਥ ਦੇ ਅੰਦਰ ਉਹ ਉੱਦਾਂ ਦੀ ਬਣਾਇਆ ਜਾਵੇ।
ਜੀ ਜੀ
ਇੰਜੀਨੀਅਰ ਬਣਨਾ ਤਾਂ ਉਹਦਾ ਬੇਸ ਉੱਦਾਂ ਦੀ ਹੋਵੇ, ਉਹਨੇ ਕਾਮਰਸ ਦੇ ਫੀਲਡ ਦੇ ਅੰਦਰ ਜਾਣਾ ਤਾਂ ਉਹਦਾ ਬੇਸ ਉੱਦਾਂ ਦੀ ਹੋਵੇ, ਉਹਨੇ ਕਿਸੇ ਹੋਰ ਫੀਲਡ ਦੇ ਅੰਦਰ ਜਾਣਾ, ਤਾਂ ਉਹਦਾ ਬੇਸ ਉੱਦਾਂ ਦੀ ਬਣਾਇਆ ਜਾਵੇ।
ਜੀ ਜੀ
ਤਾਂ ਮੈਂ ਇਹੀ ਕਹਾਂਗਾ ਵੀ ਉਹ ਨਾਈਨਥ ਤੋਂ ਉਹਨੂੰ ਜਿਹੜਾ ਹੈਗਾ ਆਪਣਾ ਡਿਸਾਈਡ ਕਰ ਲੈਣਾ ਚਾਹੀਦਾ ਵੀ ਮੈਂ ਕੀ ਕਰਨਾ। ਫਿਰ ਉਸੇ ਦੇ ਹਿਸਾਬ ਨਾਲ ਆਪਣੇ ਕਿਸੇ ਐਕਸਪਰਟ ਦੀ ਰਾਏ ਲੈ ਕੇ ਸਾਡੇ ਕੋਲ ਵੀ ਬੱਚਾ ਆ ਸਕਦਾ ਹੈ। ਕਿਸੇ ਵੀ ਸ਼ਹਿਰ ਦੇ ਅੰਦਰ ਮਾਸ਼ਾਅੱਲਾ ਹੁਣ ਚੀਜ਼ਾਂ ਦੀ, ਐਕਸਪਰਟਸ ਦੀ ਕਮੀ ਨਹੀਂ ਹੈ, ਤਾਂ ਰਾਏ ਲੈ ਕੇ ਉਹ ਜਿਹੜਾ ਹੈਗਾ ਆਪਣੇ ਫੀਲਡ ਨੂੰ ਚੂਜ਼ ਕਰ ਸਕਦਾ।
ਜੀ। ਅੱਛਾ ਸ਼ਰਮਾ ਸਾਹਿਬ, ਇੱਥੇ ਇੱਕ ਕੁਐਸਚਨ ਮੈਂ ਇਹ ਵੀ ਬਣਦਾ ਹੈ, ਤੁਸੀਂ ਕਿਹਾ ਵੀ ਹਾਂ ਠੀਕ ਹੈ, ਸਾਡੇ ਕੋਲ ਵੀ ਮਤਲਬ ਅਵੇਲੇਬਿਲਟੀ ਹੈ ਇਸ ਇਸ ਪ੍ਰੋਡਕਟ ਦੀ, ਇਹ ਇਹ ਮਤਲਬ ਕੋਈ ਬੱਚਾ ਕੰਪੀਟੀਸ਼ਨ ਵਾਸਤੇ ਆਉਂਦਾ ਹੈ, ਤਾਂ ਮੈਂ ਇਹ ਚਾਹੂੰਗਾ ਸਰ, ਇੱਕ ਤਾਂ ਸਭ ਤੋਂ ਪਹਿਲਾਂ ਇਹ ਐਲੈਬੋਰੇਟ ਕਰ ਦਈਏ, ਦੱਸ ਦਈਏ ਪਬਲਿਕ ਨੂੰ ਕਿ ਕਿਹੜੇ ਕਿਹੜੇ Competitive exams ਹੈ ਜਿਨ੍ਹਾਂ ਦੀ ਤਿਆਰੀ ਅਵੇਲੇਬਲ ਹੈ ਆਪਣੇ ਇੱਥੇ ਮਲੇਰਕੋਟਲੇ ਦੇ ਵਿੱਚ ਜਾਂ ਤੁਸੀਂ ਕਰਵਾਉਣੇ ਹੋ।
ਜੀ ਜੀ ਬਿਲਕੁਲ। ਦੇਖੋ ਮਾਮੂਨ ਸਾਹਿਬ, ਜਿਵੇਂ ਮੈਂ ਕਿਹਾ ਵੀ ਪਹਿਲਾਂ ਤਾਂ ਸਭ ਤੋਂ ਬੱਚਾ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਨਾਈਨਥ ਔਨਵਰਡ ਡਿਸਾਈਡ ਕਰ ਲਓ ਆਪਣਾ, ਜੋ ਵੀ ਤੁਸੀਂ ਸਟਰੀਮ ਦੇ ਅੰਦਰ ਜਾਣਾ ਚਾਹੁੰਦੇ ਹੋ, ਉਹਦੇ ਮੁਤਾਬਿਕ ਤੁਸੀਂ ਆਪਣਾ ਡਿਸੀਜਨ ਲੈ ਕੇ ਉਹ ਲਾਈਨ ਚੂਜ਼ ਕਰਕੇ ਤੁਸੀਂ ਉਹਦੇ ਅੰਦਰ ਪਰਸਿਊ ਕਰੋ।
ਜੀ ਜੀ
ਉਸ ਤੋਂ ਬਾਅਦ ਅਸੀਂ ਟੈਂਥ ਹੋ ਗਈ, ਇਸੇ ਵੇ ਨਾਲ ਸਾਡੀ ਟੈਂਥ ਹੋ ਗਈ। ਟੈਂਥ ਤੋਂ ਬਾਅਦ ਸਾਡੇ ਕੋਲ we have a number of opportunities. Humanities ਵਾਲੀ ਲਾਈਨ ਹੈਗੀ ਹੈ, ਮੈਡੀਕਲ ਹੈ, ਨਾਨ ਮੈਡੀਕਲ ਹੈ, ਕਾਮਰਸ ਹੈ। ਦੇਖੋ, ਸਾਡੀ ਜਿਹੜੀ ਡੀਲਿੰਗ ਹੈ, ਮੇਰੀ ਆਪਣੀ Omega ਟਿਊਟੋਰੀਅਲ ਦੀ ਜੇ ਆਪਾਂ ਗੱਲ ਕਰੀਏ, ਉਹ ਡੀਲਿੰਗ ਸਾਡੀ ਪਿਛਲੇ ਪੱਚੀ ਸਾਲ ਤੋਂ ਲਗਭਗ ਮੈਡੀਕਲ, ਨਾਨ ਮੈਡੀਕਲ ਐਂਡ ਪਿਛਲੇ ਕੁਝ ਸਾਲਾਂ ਤੋਂ ਅਸੀਂ ਕਾਮਰਸ ਦੇ ਨਾਲ ਜੁੜੇ ਹੋਏ ਹਾਂ। ਤੇ ਹੁਣ ਮੈਂ ਮੈਡੀਕਲ ਔਰ ਨਾਨ ਮੈਡੀਕਲ ਵਾਲੇ ਬੱਚਿਆਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ, ਜਿਹੜੇ ਬੱਚੇ ਜਾਂ ਬੱਚਿਆਂ ਦੇ ਪੇਰੈਂਟਸ ਇਸ ਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਕਿ ਸਾਡੇ ਬੱਚਿਆਂ ਦਾ ਜਾਂ ਮਾਂ-ਬਾਪ ਦਾ ਜਿਹੜਾ ਹੈਗਾ ਨਾ, ਉਹ ਇੱਕੋ ਹੀ ਹੈ ਕਿ ਬੱਚੇ ਨੇ ਮੈਡੀਕਲ ਲੈ ਲਿਆ। ਮੈਡੀਕਲ ਕਿਉਂ ਲਿੱਤਾ ਹੈ? ਕਿ ਜੀ ਬੱਚੇ ਨੇ Doctor ਬਣਨਾ ਹੈ। ਇੱਕੋ ਹੀ ਆਪਸ਼ਨ ਹੈ ਉਹਨਾਂ ਕੋਲ, Doctor ਬਣਨਾ ਹੈ, Mbbs.
ਜੀ ਜੀ
ਇਸੇ ਤਰ੍ਹਾਂ ਨਾਨ ਮੈਡੀਕਲ ਲੈਤਾ ਕਿ ਇੰਜੀਨੀਅਰ ਬਣਨਾ ਹੈ।
ਜੀ
ਇਹ ਇਹ ਹੋ ਗਿਆ ਮੇਨ ਚੀਜ਼, ਠੀਕ ਹੈ। ਸਾਨੂੰ ਆਪਣਾ ਜਿਹੜਾ ਮੇਨ ਟਾਰਗੇਟ ਹੈ, ਉਹ ਮੇਨ ਅੱਗੇ ਰੱਖਣਾ ਚਾਹੀਦਾ, ਫਰੰਟ ਦੇ ਉੱਪਰ ਰੱਖਣਾ ਚਾਹੀਦਾ। ਬਟ ਮੈਂ ਇੱਥੇ ਕਹਿਣਾ ਚਾਹਾਂਗਾ ਵੀ ਸਾਨੂੰ ਆਪਣਾ ਇੱਕ ਨਾਲ ਪਲਾਨ ਬੀ ਵੀ ਤਿਆਰ ਕਰਨਾ ਚਾਹੀਦਾ। ਪਲਾਨ ਬੀ ਮਤਲਬ ਕੀ? ਹੁਣ ਸਪੋਜ਼ ਕਰ ਲਓ ਮੈਂ Neet ਦੇ ਅੰਦਰ ਅਪੀਅਰ ਹੋਇਆ, ਮੈਂਨੇ Neet ਦਾ ਟੈਸਟ ਦਿੱਤਾ, ਚਲੋ ਸਪੋਜ਼ ਇਨ ਕੇਸ ਮੇਰਾ ਨੰਬਰ ਨਹੀਂ ਆਇਆ, ਫਿਰ ਬੱਚੇ ਕੁਝ ਡ੍ਰੌਪ ਵੀ ਕਰ ਲੈਂਦੇ ਨੇ, ਫਿਰ ਵੀ ਸਪੋਜ਼ ਕਰੋ ਨੰਬਰ ਨਹੀਂ ਆਉਂਦਾ, ਮੰਨ ਕੇ ਚੱਲੋ, ਤਾਂ ਉਸ ਤੋਂ ਬਾਅਦ ਸੈਕਿੰਡ ਆਪਸ਼ਨ ਕੀ ਹੈ?
ਜੀ
ਬੱਚੇ ਫਿਰ ਸਿੱਧਾ ਆ ਕੇ ਨੀਚੇ ਇੱਕਦਮ ਤੱਕ ਕਿਤੇ ਬਹੁਤ ਉੱਪਰ ਦੀ ਸੋਚ ਲੈ ਕੇ ਬੈਠੇ ਹੁੰਦੇ ਨੇ Doctor ਬਣਨ ਦੇ ਲਈ, ਫਿਰ ਬੜਾ ਨੀਚੇ ਆ ਕੇ ਲੈਵਲ ਦੇ ਉੱਪਰ ਆ ਕੇ ਉਹ ਆ ਜਾਂਦੇ ਨੇ। ਸੋ ਇੱਥੇ ਮੈਂ ਕਹੂੰਗਾ ਕਿ ਪਲਾਨ ਬੀ ਦੇ ਅੰਦਰ ਕੀ ਹੈ ਕਿ you can go for different courses. ਮਤਲਬ ਮੈਂ ਹੁਣ ਵਨ ਬਾਏ ਵਨ ਦੱਸਾਂਗਾ ਉਹ ਕੀ ਹੈਗਾ ਨਾ। ਜਿਵੇਂ ਸਾਡੇ ਨੇੜੇ ਇੱਥੇ ਆਪਾਂ ਗੱਲ ਕਰੀਏ, ਮਲੇਰਕੋਟਲਾ ਦੇ ਨੇੜੇ ਪੀ ਏ ਯੂ ਹੈ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ, ਬੜੀ ਫੇਮਸ ਔਰ ਰਿਨਾਊਂਡ ਯੂਨੀਵਰਸਿਟੀ ਹੈ ਇੰਡੀਆ ਦੇ ਅੰਦਰ।
ਜੀ
ਇਹਦੇ ਅੰਦਰ ਡਿਫਰੈਂਟ ਕੋਰਸਿਸ ਨੇ after plus two, medical and non medical, ਜਿਵੇਂ for example Bsc agriculture,
ਜੀ
B S c in horticulture, B S c in home science specially for girls, B S c in biochemistry, B S c in biotechnology, ਐਂਡ ਉਸ ਤੋਂ ਬਾਅਦ ਬੀਟੈਕ ਇਨ ਐਗਰੀਕਲਚਰ ਜਾਂ ਜਿਹਨੂੰ ਆਪਾਂ ਕਹਿ ਸਕਦੇ ਐਗਰੀਕਲਚਰਲ ਇੰਜੀਨੀਅਰਿੰਗ। ਇਹ ਤਾਂ ਇੱਕ ਕੇਸ ਇਹ ਹੋ ਗਿਆ। ਉਸ ਤੋਂ ਬਾਅਦ ਨਾਲ ਹੀ ਸਾਡੇ ਇੱਥੇ ਯੂਨੀਵਰਸਿਟੀ ਆ ਜਾਂਦੀ, ਗੁਰੂ ਅੰਗਦ ਦੇਵ ਵੈਟਰਨਰੀ ਜਿਹੜੀ ਯੂਨੀਵਰਸਿਟੀ ਹੈ, ਗੜਵਾਸੂ ਦੇ ਨਾਮ ਤੇ ਫੇਮਸ ਹੈ, ਠੀਕ ਹੈ। ਉਹਦੇ ਵਿੱਚ ਆ ਜਾਂਦੇ ਨੇ ਜੀ ਕੋਰਸਿਸ, ਜਿਵੇਂ ਆਪਾਂ ਗੱਲ ਕਰੀਏ ਕਿ ਸਾਡੇ ਕੋਲੇ ਆ ਗਿਆ ਵੈਟਰਨਰੀ ਸਾਇੰਸਿਸ ਦੇ ਅੰਦਰ ਆਪਾਂ ਆਪਣੀ ਬੈਚਲਰ ਡਿਗਰੀ ਹੋ ਗਈ, ਐਨੀਮਲ ਐਕਸਪਰਟ ਬਣ ਜਾਂਦੇ ਆਪਾਂ। ਉੱਥੇ ਡੇਰੀ ਟੈਕਨੋਲੋਜੀ ਦੇ ਅੰਦਰ ਬੀਟੈਕ ਹੁੰਦੀ ਹੈ ਜੀ। ਡੇਰੀ ਟੈਕਨੋਲੋਜੀ ਬਹੁਤ ਜਿਹੜਾ ਹੈਗਾ ਅੱਜ ਦੇ ਟਾਈਮ 'ਚ ਬੜਾ ਡਿਮਾਂਡਿੰਗ ਹੈਗਾ ਫੀਲਡ, ਹੈ ਨਾ। ਇਸੇ ਤਰ੍ਹਾਂ ਫਿਸ਼ਰੀਜ਼ ਦਾ ਫੀਲਡ ਹੈਗੇ ਨੇ ਉੱਥੇ ਬਹੁਤ ਸਾਰੇ, ਕਿ ਫਿਸ਼ਰੀਜ਼ ਦੇ ਫੀਲਡ ਦੇ ਅੰਦਰ ਵੀ ਉੱਥੇ ਕਾਫੀ ਸਾਰੇ ਕੋਰਸਿਸ ਹੈਗੇ ਨੇ। ਅਤੇ ਇਸੇ ਤਰ੍ਹਾਂ ਨਾਲ ਸਾਡੇ ਆ ਜਾਂਦਾ ਫਿਰ ਹੁਣ ਜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜੀ ਹਮੇਸ਼ਾ ਟੋਪ ਦੇ ਅੰਦਰ ਰਹਿੰਦੀ ਹੈ ਅਤੇ ਰਹੀ ਹੈ, ਉੱਥੇ ਹੁਣ ਕੋਈ ਬੱਚਾ ਜਾਣਾ ਚਾਹੁੰਦਾ ਪਿਓਰ ਸਾਇੰਸ ਵੱਲ ਨੂੰ ਕਿ ਪਲੱਸ ਟੂ ਤੋਂ ਬਾਅਦ ਮੈਨੇ ਜੀ ਸਾਇੰਸ ਐਕਸਪਰਟ ਬਣਨਾ, ਮੈਨੇ ਸਪੋਜ਼ ਕਰੋ ਸਾਇੰਟੀਫਿਕ ਲਾਈਨ ਵੱਲ ਨੂੰ ਜਾਣਾ ਹੈ, ਉਹ ਉੱਥੇ ਫਿਰ ਸਾਡੇ ਕੋਲ ਇੱਕ ਟੈਸਟ ਹੁੰਦਾ ਸੀ ਈ ਟੀ ਦੇ ਨਾਮ 'ਤੇ, common entrance test, Chandigarh university Punjab university ਵੱਲੋਂ ਕੰਡਕਟ ਕੀਤਾ ਜਾਂਦਾ। ਉਹਦੇ ਅੰਦਰ ਜਿਹੜੇ ਡਿਫਰੈਂਟ ਫੀਲਡਸ ਹੈ ਨਾ, ਉਹਨਾਂ ਦੇ ਅੰਦਰ ਸਪੈਸ਼ਲਾਈਜੇਸ਼ਨ ਹੈ ਫਰੋਮ ਦਾ ਵੈਰੀ ਬਿਗਨਿੰਗ। ਉਹ ਫਾਈਵ ਈਅਰ ਇੰਟੀਗ੍ਰੇਟਿਡ ਕੋਰਸ ਹੈ ਆਫਟਰ ਪਲੱਸ ਟੂ। ਜਿਵੇਂ ਆਪਾਂ ਸ਼ੁਰੂ ਤੋਂ ਹੀ ਬੀਐਸਸੀ 'ਚ ਐਡਮਿਸ਼ਨ ਲੈ ਲਈ ਤਾਂ ਅਸੀਂ ਆਪਣਾ ਪੂਰਾ ਕਰਕੇ ਨਿਕਲਾਂਗੇ। ਜਿਵੇਂ ਕੈਮਿਸਟਰੀ ਦਾ ਫੀਲਡ ਹੋ ਗਿਆ, ਬੋਟਨੀ ਦਾ ਫੀਲਡ ਹੋ ਗਿਆ, ਜ਼ੂਓਲੋਜੀ ਹੋ ਗਿਆ, ਮੈਥਮੈਟਿਕਸ ਹੋ ਗਿਆ, ਬਾਇਓਟੈਕਨੋਲੋਜੀ ਹੋ ਗਿਆ, ਮਾਈਕਰੋ ਬਾਇਓਲੋਜੀ ਹੋ ਗਿਆ, ਬਾਇਓਫਿਜ਼ਿਕਸ ਹੋ ਗਿਆ, ਐਂਡ ਇਸ ਤੋਂ ਸਭ ਤੋਂ ਇੰਪੋਰਟੈਂਟ ਜਿਹੜਾ ਇੱਥੇ ਦਾ ਪੰਜਾਬ ਯੂਨੀਵਰਸਿਟੀ ਦਾ ਫਾਰਮਾਸਿਊਟੀਕਲ ਸਾਇੰਸਿਸ ਦਾ ਜਿਹੜਾ ਹੈਗਾ ਸਾਡੇ ਕੋਲ ਬੀ ਫਾਰਮੇਸੀ, ਵਰਲਡ ਦੇ ਅੰਦਰ ਬੜਾ ਫੇਮ ਫੇਮਸ, ਇੰਡੀਆ ਦੇ ਅੰਦਰ ਤਾਂ ਟੌਪ ਟੂ ਥ੍ਰੀ ਦੇ ਅੰਦਰ ਇਹ ਡਿਪਾਰਟਮੈਂਟ ਆਉਂਦਾ ਹੈਗਾ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਲਾਈਨਸ ਹੈ ਇਹਨਾਂ ਤੋਂ ਇਲਾਵਾ ਹਟ ਕੇ।
ਮਤਲਬ ਤੁਸੀਂ ਕਹਿਣ ਤੋਂ, ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਮਤਲਬ ਡਿਸਹਾਰਟਨ ਹੋਣ ਦੀ ਲੋੜ ਨਹੀਂ ਹੈ। ਇਨ ਕੇਸ Neet ਦੇ ਵਿੱਚ ਨੰਬਰ ਨਹੀਂ ਆਇਆ ਤਾਂ ਤੁਹਾਡੇ ਕੋਲ you have sky to fly, ਤੇ ਬੰਦਾ ਪਹੁੰਚ ਸਕਦਾ ਹੈ। ਉਹ ਇੱਕ ਉਹ ਇੰਗਲਿਸ਼ ਦੀ ਕਹਾਵਤ ਵੀ ਹੈ, ਕਹਿੰਦਾ, "Try to reach on the stars, even if you will fall, you will land on the moon." ਵੀ ਘੱਟੋ ਘੱਟ ਟਰਾਈ ਟਰਾਈ ਤਾਂ ਬੜੇ ਦੀ ਕਰੋ ਔਰ ਜੇ ਨਹੀਂ ਵੀ ਹੁੰਦਾ ਤਾਂ ਮਤਲਬ ਆਪਸ਼ਨਸ ਬਹੁਤ ਹੈਗੀਆਂ। ਇਹ ਇਹ ਦੇਖੋ, ਗੱਲ ਦੇ ਵਿੱਚੋਂ ਗੱਲ ਨਿਕਲਦੀ ਹੈ। ਬਹੁਤ ਇੱਕ ਅੱਛੀ ਇਨਫੋਰਮੇਸ਼ਨ ਦੇ ਰਹੇ ਨੇ ਸਰਮਦ ਸਾਹਿਬ ਕਿ ਫੀਲਡ ਜਿਹੜਾ ਹੈਗਾ, ਅਗਰ ਤੁਸੀਂ ਮੈਡੀਕਲ ਦੇ ਵਿੱਚ ਪਲੱਸ ਟੂ ਕੀਤੀ ਹੈ, ਉਸ ਤੋਂ ਬਾਅਦ Neet 'ਚ ਤੁਸੀਂ ਅਪਲਾਈ ਕਰਨਾ ਹੈ, ਮੋਸਟ welcome. Neet ਵਾਸਤੇ ਵੀ ਪ੍ਰਿਪੇਅਰ ਕਰਨਗੇ ਤੇ ਉਸ ਤੋਂ ਬਾਅਦ ਵੀ ਇਨ ਕੇਸ ਨਹੀਂ ਹੋ ਪਾਉਂਦਾ, ਦੇਖੋ ਗੱਲ ਇਹ ਬੰਦੇ ਦੀ ਆਪਣੀ ਕੈਪੇਬਿਲਿਟੀ ਹੁੰਦੀ, ਆਪਾਂ ਆਪਣਾ ਜ਼ੋਰ ਲਾ ਕੇ ਇੱਕ ਟਾਰਗੇਟ ਨੂੰ ਅਚੀਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਗਰ ਉਹ ਨਹੀਂ ਅਚੀਵ ਹੁੰਦਾ ਤਾਂ ਉਸ ਤੋਂ ਇਲਾਵਾ ਵੀ ਬਹੁਤ ਕੁਝ ਹੈ। ਉਹ ਕੀ ਕੀ ਹੈ, ਸਰਮਦ ਸਾਹਿਬ ਨੇ ਹੋਰ ਦੱਸਿਆ ਹੈ। ਔਰ ਹੁਣ ਆਪਾਂ ਥੋੜੀ ਜਿਹੀ ਗੱਲ ਇੱਕ ਪੁੱਛ ਲਈਏ ਕਾਮਰਸ ਵਾਲੇ ਸਟੂਡੈਂਟਸ ਵਾਸਤੇ। ਸਰ, ਕਾਮਰਸ ਵਾਲੇ ਸਟੂਡੈਂਟਸ ਵਾਸਤੇ ਕੀ ਕੀ ਚੀਜ਼ਾਂ ਦੀ ਆਪਸ਼ਨ ਹੈ?
ਕਾਮਰਸ ਵਾਲੇ ਸਟੂਡੈਂਟਸ ਲਈ ਕਾਫੀ ਅੱਛੀਆਂ ਆਪਸ਼ਨਸ ਹੈਗੀਆਂ ਨੇ। ਜਿਵੇਂ ਪਲੱਸ ਟੂ ਕਰ ਲਈ ਬੱਚਿਆਂ ਨੇ ਸਭ ਤੋਂ ਪਹਿਲਾਂ ਤਾਂ ਕਾਮਰਸ ਦੇ ਨਾਲ, ਪਲੱਸ ਟੂ ਤੋਂ ਬਾਅਦ ਸਭ ਤੋਂ ਜਿਹੜਾ ਮੇਰੇ ਖਿਆਲ 'ਚ ਪਹਿਲਾ ਫੀਲਡ ਆ ਜਾਂਦਾ ਉਹ ਹੈ B B A, bachelor degree in business administration. ਆਪਾਂ ਕਿਸੇ ਅੱਛੇ ਇੰਸਟੀਟਿਊਸ਼ਨ ਤੋਂ ਬੀਬੀਏ ਕਰੀਏ, then ਉਸ ਤੋਂ ਬਾਅਦ ਐਮਬੀਏ। ਬਲਕਿ ਹੁਣ ਕੁਛ ਇੱਦਾਂ ਦੇ ਇੰਸਟੀਟਿਊਸ਼ਨਸ ਵੀ ਆ ਗਏ ਨੇ ਜਿੱਥੇ ਕੋਰਸ ਇੰਟੀਗ੍ਰੇਟਿਡ ਹੈਗਾ ਕਿ ਉਹ ਬੀਬੀਏ then MBA ਇਕੱਠੀ ਐਡਮਿਸ਼ਨ ਹੋ ਜਾਂਦੀ ਹੈ ਆਪਣੀ। ਇੱਕ ਤਾਂ ਇਹ ਫੀਲਡ ਹੋ ਗਿਆ ਆਪਣਾ। ਦੂਜਾ ਫੀਲਡ ਇਹਦੇ ਵਿੱਚ ਸਾਡਾ ਆ ਜਾਂਦਾ ਹੈ ਸੀਏ ਨਾਲ ਰਿਲੇਟਡ। ਤੁਹਾਨੂੰ ਪਤਾ ਸੀਏ ਦਾ ਅੱਜਕੱਲ੍ਹ ਸੀਏ ਤੋਂ ਬਿਨਾਂ ਹੈ ਨਾ, ਚਾਰਟਰਡ ਅਕਾਊਂਟੈਂਟਸ ਹੈ ਜਿਹੜੇ, ਉਹ ਫੀਲਡ ਆ ਗਿਆ ਜੀ। ਇਸ ਤੋਂ ਇਲਾਵਾ ਕਾਮਰਸ ਵਾਲੇ ਜਿਹੜੇ ਬੱਚੇ ਨੇ ਹੋਰ ਬਹੁਤ ਸਾਰੇ ਫੀਲਡ ਦੇ ਅੰਦਰ ਜਾ ਸਕਦੇ ਨੇ। ਜਿਵੇਂ ਸਾਡੇ ਕੋਲ ਥੋੜ੍ਹਾ ਆਪਣੀ ਲਾਈਨ ਹੋ ਗਈ, ਜਿਵੇਂ ਇਹ ਮਲਟੀਮੀਡੀਆ ਹੋ ਗਿਆ ਐਂਡ ਹੋਰ ਈਵਨ ਉਹ ਜਿਹੜੇ ਹੈਗੇ ਨੇ ਉਹਦੇ ਵਿੱਚ ਜਾ ਸਕਦੇ ਨੇ, ਆਪਣੇ ਲਾਅ ਵਾਲੇ ਫੀਲਡ ਦੇ ਅੰਦਰ ਜਾ ਸਕਦੇ ਹੈਗੇ ਨੇ।
ਜੀ।
ਮਤਲਬ ਉੱਧਰ ਵੀ ਕਾਫੀ ਸਾਰਾ ਸਕੋਪ ਹੈਗਾ। ਕਈ ਬੰਦਾ ਇਹ ਹੈ ਕਿ ਕਿਸੇ ਐਕਸਪਰਟ ਦੇ ਨਾਲ ਡਿਸਕਸ ਜ਼ਰੂਰ ਕਰੇ। ਬੱਚੇ ਨੇ ਇਹ ਨਹੀਂ ਹੈਗਾ ਵੀ ਕਾਮਰਸ ਨਾਲ ਪਲੱਸ ਟੂ ਕਰ ਲਈ, ਬਸ ਉਸ ਤੋਂ ਬਾਅਦ ਕਿ ਬੀ ਕਾਮ ਮੈਂ ਇਹ ਬੀ ਕਾਮ ਕਰੋ ਕਿਸੇ ਅੱਛੀ ਇੰਸਟੀਟਿਊਸ਼ਨ ਤੋਂ, ਐਮ ਕਾਮ ਕਰ ਲਓ, ਉਹਦੇ ਨਾਲ ਉਹ ਪਾਸੇ ਨਾਲ ਤੁਸੀਂ ਇੰਡਸਟਰੀ ਲਾਈਨ ਦੇ ਅੰਦਰ ਜਾਂ ਈਵਨ ਤੁਸੀਂ ਟੀਚਿੰਗ ਲਾਈਨ ਦੇ ਅੰਦਰ ਆ ਸਕਦੇ ਹੋ। ਮਤਲਬ ਕਿਸੇ ਐਕਸਪਰਟ ਦੀ ਸਟੈਪ ਦੇ ਹਰ ਸਟੈਪ ਦੇ ਉੱਪਰ, ਹਰ ਸਟੈਪ ਦੇ ਸਟੇਜ ਦੇ ਉੱਪਰ ਤੁਸੀਂ ਇਹ ਜਿਹੜੀ ਐਡਵਾਈਸ ਲੈਂਦੇ ਰਹੋ, ਮੈਂ ਤਾਂ ਇਹੀ ਕਹਾਂਗਾ। ਅਗਰ ਤੁਹਾਨੂੰ ਨਹੀਂ ਮਿਲਦਾ ਤੁਹਾਨੂੰ ਤਾਂ ਤੁਸੀਂ most welcome, Omega Tutorial is open always for you, come to us and ਕਿਸੇ ਵੀ ਫੀਲਡ ਦੇ ਬਾਰੇ ਤੁਸੀਂ ਆਪਣੀ ਜੋ ਇਨਫੋਰਮੇਸ਼ਨ ਹੈ ਲੈ ਸਕਦੇ ਹੈਗੇ ਹੋ।
ਅੱਛਾ, ਜੀ ਜੀ ਜੀ। ਆਪਾਂ ਇੱਕ ਕੰਮ ਕਰਦੇ ਹਾਂ ਸਰ, ਇੱਕ ਸਪੈਸ਼ਲੀ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਆਪਾਂ ਇੱਕ ਗੱਲ ਰੱਖ ਦਿੰਦੇ ਹਾਂ, ਆਪਾਂ ਇੱਕ ਇਵੈਂਟ ਹੀ ਕ੍ਰੀਏਟ ਕਰ ਲੈਂਦੇ ਹਾਂ ਕਿ ਅਗਰ ਕਿਸੇ ਬੱਚੇ ਨੇ ਕੋਈ ਇਨਫੋਰਮੇਸ਼ਨ ਲੈਣੀ ਹੈ, ਨੰਬਰ ਮੈਂ ਤੁਹਾਡਾ ਫਲੋਟ ਕਰਦਾ ਸਰ ਦਾ ਨੰਬਰ ਸਰ ਦੇ ਨਾਮ ਦੇ ਨਾਲ ਫਲੋਟ ਹੋਊਗਾ ਜੀ ਸਕਰੀਨ ਦੇ ਉੱਪਰ।
ਜੀ
In case you want any kind of information from Sarmad sir, you will call him. ਔਰ ਅਸੀਂ ਵੀ ਆਪਣਾ ਓਪਨ ਪਲੇਟਫਾਰਮ ਦਿੰਦੇ ਹਾਂ। ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਤੁਸੀਂ ਕਮੈਂਟ ਕਰਕੇ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੋ ਤਾਂ ਤੁਸੀਂ ਕਮੈਂਟ ਕਰੋ, ਤੁਹਾਨੂੰ ਰਿਪਲਾਈ ਆਏਗਾ ਸਰਮਦ ਜੀ ਦਾ। ਔਰ ਤੁਸੀਂ ਮਿਲਣਾ ਚਾਹੁੰਦੇ ਹੋ, ਇਨ ਪਰਸਨ ਮਿਲਣਾ ਚਾਹੁੰਦੇ ਹੋ ਤਾਂ ਇਨ ਪਰਸਨ ਵੀ ਇੱਕ ਆਉਣ ਵਾਲਾ ਜੋ ਇਵੈਂਟ ਅਸੀਂ ਕ੍ਰੀਏਟ ਕਰ ਰਹੇ ਹਾਂ, ਔਰ ਉਸ ਇਵੈਂਟ ਦੇ ਵਿੱਚ ਤੁਸੀਂ ਆਓਗੇ, ਅਸੀਂ ਤੁਹਾਨੂੰ ਗਾਈਡ ਕਰਾਂਗੇ, ਡਿਫਰੈਂਟ ਫੀਲਡਸ ਦੇ ਬਾਰੇ ਦੱਸਾਂਗੇ ਔਰ ਪਤਾ ਚੱਲੇਗਾ ਕਿ ਤੁਹਾਨੂੰ ਕਿ ਤੁਸੀਂ ਕੀ ਕਰ ਸਕਦੇ ਹੋ। ਤੁਹਾਡਾ ਫੀਲਡ ਕੋਈ ਵੀ, either you are from medical background, you are from commerce background ਔਰ you are from humanities background, ਉਹਦੇ ਵਿੱਚ ਤੁਹਾਨੂੰ ਪਤਾ ਚੱਲੂਗਾ ਕਿ ਤੁਸੀਂ ਕੀ ਕਰ ਸਕਦੇ ਹੋ। ਸਰਮਦ ਜੀ, ਹੁਣ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ ਜੋ ਹਿਊਮੈਨਿਟੀਜ਼ ਦੇ ਸਟੂਡੈਂਟਸ ਹੈ, ਕਿਉਂਕਿ ਬਹੁਤਾਤ ਇਹਨਾਂ ਦੀ ਹੁੰਦੀ ਹੈ ਜੋ ਆਰਟਸ ਵਾਲੇ ਹੁੰਦੇ ਆ, ਤੇ ਉਹਨਾਂ ਦੇ ਵਾਸਤੇ ਕੀ ਕੀ ਆਪਸ਼ਨਸ ਹੈਗੀਆਂ?
ਜੀ ਜੀ। ਦੇਖੋ, ਮੈਂ ਮਾਮੂਨ ਸਾਹਿਬ ਜਿਵੇਂ ਪਹਿਲਾਂ ਕਿਹਾ ਨਾ ਵੀ ਲਾਈਨ ਕੋਈ ਵੀ ਨਹੀਂ ਹੈ, ਇਹ ਤਾਂ ਸਾਡਾ ਆਪਣਾ ਸਾਡਾ ਪੈਸ਼ਨ ਹੈ ਔਰ ਸਾਨੂੰ ਥੋੜ੍ਹਾ ਜਿਹਾ ਨੌਲੇਜ ਹੈ, ਸਾਨੂੰ ਸਾਡੀ ਗਾਈਡੈਂਸ ਹੈ, ਅਗਰ ਉਹ ਸਾਨੂੰ ਪ੍ਰੋਪਰ ਮਿਲ ਰਹੀ ਹੈ, ਅਸੀਂ ਖੁਦ ਫੀਲ ਕਰਦੇ ਹਾਂ ਕਿ ਮੈਂ ਜਿਹੜਾ ਹੈਗਾ ਕੁਛ ਗਾਈਡੈਂਸ ਲੈਣੀ ਹੈ, ਤਾਂ ਕਮੀ ਵੀ ਨਹੀਂ ਹੈਗੀ ਮਾਲੇਰਕੋਟਲਾ ਦੇ ਅੰਦਰ।
ਜੀ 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 ਜੀ।
ਅਤੇ ਹੁਣ ਜਿਹੜੇ ਆਰਟਸ ਵਾਲੇ ਬੱਚੇ ਨੇ ਤਾਂ ਆਰਟਸ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ। ਈਵਨ ਜੇ ਹੁਣ ਆਪਾਂ ਗ੍ਰੈਜੂਏਸ਼ਨ ਕਰ ਲੈਂਦੇ ਹਾਂ, ਸਿੰਪਲ ਸਿੰਪਲ ਗ੍ਰੈਜੂਏਸ਼ਨ, ਮੈਂ ਹਜੇ ਹਾਲਾਂਕਿ ਸਾਡੇ ਬੱਚੇ ਜ਼ਿਆਦਾਤਰ ਕੀ ਕਰ ਰਹੇ ਨੇ ਮਾਲੇਰਕੋਟਲਾ ਦੇ, ਉਹ ਟੀਚਿੰਗ ਵੱਲ ਜਾ ਰਹੇ ਨੇ, ਹੈ ਨਾ।
ਟੀਚਿੰਗ ਵਾਲੇ।
ਟੀਚਿੰਗ ਕਰ ਲਈ, ਵੀ ਗ੍ਰੈਜੂਏਸ਼ਨ ਕਰ ਲਈ, ਉਸ ਤੋਂ ਬਾਅਦ ਪੀ ਜੀ ਕਰ ਲਈ, ਫਿਰ ਉਹਨਾਂ ਨੇ ਬੀ ਐਡ ਕਰ ਲਈ। ਅੱਛੀ ਅੱਛੀ ਲਾਈਨ ਹੈ, ਨੋ ਡਾਊਟ, ਬਹੁਤ ਅੱਛੀ ਲਾਈਨ ਹੈ, ਕਿਉਂਕਿ ਗੁਰੂ ਤੋਂ ਬਿਨਾਂ ਕੁਛ ਹੈ ਹੀ ਨਹੀਂ, ਗੁਰੂ ਬਣ ਰਹੇ ਨੇ। ਪਰ ਉਹ ਮੈਂ ਇੱਕ ਗੱਲ ਇੱਥੇ ਹੋਰ ਕਹਾਂਗਾ ਵੀ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਲਾਈਫ ਹੈ, ਜਿਵੇਂ ਜਿਵੇਂ ਉਹਨਾਂ ਨੂੰ ਬੈਂਕਿੰਗ ਦੇ ਅੰਦਰ ਆਉਣਾ ਚਾਹੀਦਾ।
ਜੀ ਜੀ
ਬੈਂਕਿੰਗ ਦੇ ਅੰਦਰ, ਉਸ ਤੋਂ ਬਾਅਦ ਐਸ ਐਸ ਸੀ ਦੇ ਅੰਦਰ ਬੜੀਆਂ ਰੈਗੂਲਰ ਪੋਸਟਾਂ ਆਉਂਦੀਆਂ ਹੈਗੀਆਂ ਨੇ, ਗੌਰਮੈਂਟ ਪੋਸਟਾਂ ਹੈਗੀਆਂ ਨੇ ਅਲੱਗ-ਅਲੱਗ ਫੀਲਡ ਦੇ ਅੰਦਰ।
ਜੀ
ਅਤੇ ਉਸ ਤੋਂ ਬਾਅਦ ਜਿਵੇਂ ਪੀ ਸੀ ਐਸ ਵਗੈਰਾ ਆ ਗਿਆ ਜਾਂ ਯੂ ਪੀ ਐਸ ਸੀ ਦੇ ਵੱਲੋਂ ਕੰਡਕਟ ਕੀਤਾ ਜਾਂਦਾ, I S I P S ਵਾਲਾ ਐਗਜ਼ਾਮ ਕੰਡਕਟ ਕੀਤਾ ਜਾਂਦਾ। ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੋਰਸਿਸ ਹੈਗੇ ਨੇ, ਬਹੁਤ ਹੀ ਸਾਰੇ। ਦੇਖੋ, ਐਕਚੁਅਲ ਦੇ ਅੰਦਰ ਇਹ ਆਪਾਂ ਇੰਨੀਆਂ ਚੀਜ਼ਾਂ ਕੈਮਰੇ ਦੇ ਸਾਹਮਣੇ ਹੋ ਕੇ ਨਹੀਂ ਦੱਸ ਸਕਦੇ, ਫੀਲਡ ਬਹੁਤ ਵੱਡਾ ਹੈ, ਇੰਨੀਆਂ ਜ਼ਿਆਦਾ ਲਾਈਨਸ ਹੈ ਕਿ ਇੱਕੋ ਹੀ ਲਾਈਨ ਦੇ ਉੱਪਰ, ਇੱਕੋ ਹੀ ਟੋਪਿਕ ਦੇ ਉੱਪਰ ਬੋਲਣਾ ਸ਼ਾਇਦ ਇੱਕ ਉਹ ਵੀਡੀਓ ਵੀ ਇੰਨੀ ਵੱਡੀ ਬਣ ਜਾਏਗੀ ਕਿ ਆਪਾਂ ਪਰ ਉਹਨੂੰ ਕੰਪਲੀਟ ਨਹੀਂ ਕਰ ਪਾਵਾਂਗੇ।
ਜੀ ਜੀ ਹਾਂ, ਇਹ ਤਾਂ ਹੈ।
ਤੋ ਆਰਟਸ ਵਾਲੇ ਬੱਚੇ ਵੀ ਨੇ ਜਿਹੜੇ, ਮੈਂ ਉਹਨਾਂ ਨੂੰ ਵੀ ਗੱਲ ਕਹਿਣੀ ਚਾਹਾਂਗਾ, ਉਹ ਬਿਲਕੁਲ ਵੀ ਮਾਯੂਸ ਹੋਣ ਦੀ ਲੋੜ ਨਹੀਂ।
ਮੇਰੀ ਤਾਂ ਇੱਕ ਇਹ ਚੀਜ਼ ਹੈ ਕਿ ਅਸੀਂ ਸਾਡੇ ਅੰਦਰ ਬਸ ਇੱਕ ਸ਼ੌਕ ਹੋਣਾ ਚਾਹੀਦਾ। ਅਗਰ ਸਾਡੇ ਅੰਦਰ ਸ਼ੌਕ ਹੈ, ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਇੱਦਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਕਿ ਜਿਨ੍ਹਾਂ ਦੇ ਅੰਦਰ, ਹਾਲਾਂਕਿ ਉਹ ਆਪਣੀ ਟੈਂਥ ਪਲੱਸ ਟੂ ਗ੍ਰੈਜੂਏਸ਼ਨ ਤੱਕ ਬੜੇ ਨਾਰਮਲ ਜਿਹੇ ਸਟੂਡੈਂਟ ਰਹੇ, ਬਟ ਆਫਟਰ ਗ੍ਰੈਜੂਏਸ਼ਨ ਉਹਨਾਂ ਨੇ ਕੁਛ ਇੱਦਾਂ ਦਾ ਕਰਕੇ ਦਿਖਾਇਆ ਕਿ ਅੱਜ ਕੱਲ੍ਹ ਗਜ਼ਟਡ ਆਫੀਸਰ ਬਣੇ ਬੈਠੇ ਹੈਗੇ ਨੇ। ਸੋ ਬਸ ਕੁੱਲ ਮਿਲਾ ਕੇ ਜਿਹੜੀ ਗੱਲ ਹੈ ਉਹ ਆ ਕੇ ਇੱਥੇ ਹੀ ਮੁੱਕਦੀ ਹੈ ਕਿ ਸ਼ੌਕ ਹੋਣਾ ਚਾਹੀਦਾ, ਕਿ ਜਦ ਸਾਡੇ ਅੰਦਰ ਸ਼ੌਕ ਹੈ ਤਾਂ ਬਹੁਤ ਕੁਛ ਹੈ।
ਜੀ ਜੀ
ਤੇ ਮੈਂ ਇਸ ਤੋਂ ਬਾਅਦ ਦੁਬਾਰਾ ਮੁੜ ਕੇ ਆਉਣਾ ਚਾਹਾਂਗਾ ਦੁਬਾਰਾ ਸਾਇੰਸ ਦੇ ਫੀਲਡ ਦੇ ਉੱਪਰ। ਤੇ ਦੇਖੋ, ਜਿਹੜੇ ਵਿਊਅਰਸ ਹੈ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ, ਜਿਵੇਂ ਮੈਂ ਪਲਾਨ ਏ ਔਰ ਬੀ ਦੀ ਗੱਲ ਕੀਤੀ ਹੈ। ਪਲਾਨ ਏ ਕੀ ਹੈ ਸਾਡਾ ਮੇਨ? ਜਿਵੇਂ ਸਾਡਾ ਅਸੀਂ ਆਈ I T ਤੋਂ ਇੰਜੀਨੀਅਰ ਬਣਨਾ ਹੈ, ਹੈ ਨਾ, ਜਾਂ ਅਸੀਂ Mbbs ਕਰਨੀ ਹੈ ਜਾਂ ਅਸੀਂ ਬੀ ਡੀ ਐਸ ਕਰਨੀ ਹੈ। ਤਾਂ ਪਲਾਨ ਬੀ ਦੇ ਅੰਦਰ ਮੈਂ ਜਿਵੇਂ ਅਲੱਗ-ਅਲੱਗ ਚੀਜ਼ਾਂ ਦੇ ਬਾਰੇ ਦੱਸਿਆ, ਉਹਦੇ ਵਿੱਚ ਇੱਕ ਟੌਪਿਕ ਰਹਿ ਗਿਆ Bsc agriculture.
ਜੀ।
ਐਗਰੀਕਲਚਰ ਤਾਂ ਹੋ ਗਿਆ, ਸੌਰੀ, ਜਿਹੜਾ ਟੌਪਿਕ ਉਹ ਰਿਹਾ B S C nursing.
BSc nursing ਰਹੇ, ਬਹੁਤ ਅੱਛਾ ਫੀਲਡ ਹੈ
ਹਾਂ, ਬੀਐਸਸੀ ਨਰਸਿੰਗ। ਇਹ ਜਿਹੜੇ ਟੌਪਿਕ ਨੇ ਨਾ, ਜਿਵੇਂ ਇਹ ਜਿਹੜੀ ਫੀਲਡ ਹੈ ਬੀਐਸਸੀ ਨਰਸਿੰਗ ਆ, ਹਾਰਟੀਕਲਚਰ ਹੈ, ਐਗਰੀਕਲਚਰ ਹੈ, ਇਹਨਾਂ ਦੀ ਡਿਮਾਂਡ ਇੰਡੀਆ ਦੇ ਅੰਦਰ ਹੈ ਹੀ ਹੈ। ਉਸ ਤੋਂ ਇਲਾਵਾ ਫੋਰਨ ਦੇ ਅੰਦਰ ਬਹੁਤ ਜ਼ਿਆਦਾ, ਜਿਹੜੇ ਬੱਚੇ ਫੋਰਨ ਜਾਣਾ ਚਾਹੁੰਦੇ ਨੇ, ਫੋਰਨ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ, ਉੱਥੇ ਬਹੁਤ ਹੀ ਜ਼ਿਆਦਾ ਡਿਮਾਂਡ ਹੈ, ਪ੍ਰੋਫੈਸ਼ਨਲ ਕੋਰਸਿਸ ਹੈ ਔਰ ਬੜੀ ਰਿਸਪੈਕਟਫੁਲ ਵਾਈਟ ਕਾਲਰ ਜੌਬ ਹੈਗੀ।
ਜੀ।
ਅੱਛਾ, ਇਹਨਾਂ ਦੇ ਬਾਰੇ ਇੱਕ ਹੋਰ ਚੀਜ਼ ਮੈਂ ਇੱਥੇ ਐਡ ਕਰਦੇ ਚੱਲਾਂ ਜਿਹੜੀ ਮੈਨੂੰ ਦਿਮਾਗ ਦੇ ਵਿੱਚ ਹੁਣ ਆਈ ਹੈ, ਵੀ ਚਾਹੇ ਪਲਾਨ ਏ ਹੈ ਚਾਹੇ ਪਲਾਨ ਬੀ ਹੈ, ਚਾਹੇ ਉਹ Neet ਦਾ ਐਗਜ਼ਾਮ ਹੈ, ਚਾਹੇ ਉਹ ਬੀਐਸਸੀ ਨਰਸਿੰਗ ਦਾ ਐਗਜ਼ਾਮ ਹੈ, ਚਾਹੇ ਐਗਰੀਕਲਚਰ ਦਾ, ਚਾਹੇ ਵੈਟਰਨਰੀ ਦਾ, ਚਾਹੇ ਕਿਸੇ ਹੋਰ ਫੀਲਡ ਦਾ, ਉਹਨਾਂ ਦਾ ਸਭ ਦਾ ਪੇਪਰ ਅਲੱਗ-ਅਲੱਗ ਹੈ। ਅਲੱਗ-ਅਲੱਗ ਇੰਸਟੀਟਿਊਸ਼ਨ ਵੱਲੋਂ ਪੇਪਰ ਕੰਡਕਟ ਕੀਤਾ ਜਾ ਰਿਹਾ, ਪਰ ਸਭ ਦਾ ਸਿਲੇਬਸ ਸੇਮ ਹੈ। ਮਾਮੂਨ ਸਾਹਿਬ, ਸਪੋਜ਼ ਕਰੋ ਕੋਈ ਬੱਚਾ Neet ਦੇ ਲਈ ਪ੍ਰਿਪੇਅਰ ਹੋ ਰਿਹਾ, ਤਾਂ ਅੰਡਰਸਟੂਡ ਹੈ ਕਿ ਉਹ ਬਾਕੀ ਟੈਸਟ ਲਈ ਵੀ ਪ੍ਰਿਪੇਅਰ ਹੋ ਰਿਹਾ, ਬੀਐਸਸੀ ਨਰਸਿੰਗ ਦੇ ਲਈ ਵੀ ਪ੍ਰਿਪੇਅਰ ਹੋ ਰਿਹਾ, ਐਗਰੀਕਲਚਰ ਲਈ ਵੀ ਪ੍ਰਿਪੇਅਰ ਹੋ ਰਿਹਾ, ਬਾਕੀ ਚੀਜ਼ਾਂ ਦੇ ਲਈ ਵੀ ਪ੍ਰਿਪੇਅਰ ਹੋ ਰਿਹਾ, ਅੰਡਰਸਟੂਡ ਹੈ।
ਅੱਛਾ ਜੀ, ਹਾਂਜੀ,
ਤੇ ਇਹ ਨਹੀਂ ਹੈਗਾ ਵੀ ਉਹਦੇ ਲਈ ਕੁਝ ਸਪੈਸ਼ਲ ਅਲੱਗ ਤੋਂ ਤਿਆਰੀ ਕਰਨੀ ਹੈ। ਹਾਂ, ਇਹ ਬਿਲਕੁਲ ਸਹੀ ਹੈ।
ਤਾਂ ਮੇਰੀ ਮੇਰੀ ਕਹਾਵਤ ਮਤਲਬ ਸਹੀ ਹੈ?
ਜਿਹੜੀ ਤੁਹਾਨੇ ਕਹਾਵਤ ਕਹੀ ਸੀ, ਉਹ ਮੈਨੂੰ ਬਾਅਦ ਦੇ ਵਿੱਚ ਦਿਮਾਗ ਦੇ ਵਿੱਚ ਸਟ੍ਰਾਈਕ ਕੀਤੀ, ਉਹ ਵਾਲੀ ਚੀਜ਼ ਯਾਦ ਆਈ ਕਿ ਤੁਸੀਂ Neet ਦੀ ਤਿਆਰੀ ਕਰਨੀ ਹੈ, ਬਾਕੀ ਚੀਜ਼ਾਂ ਤਾਂ ਆਪਣੇ ਆਪ ਕਵਰ ਹੋ ਜਾਣਗੀਆਂ। ਜਿਵੇਂ ਕੋਈ ਕਹਾਵਤ, ਮੈਂ ਇੱਕ ਪੰਜਾਬੀ ਦੀ ਕਹਾਵਤ ਦੱਸਦਾ, ਹਾਥੀ ਦੇ ਪੈਰ ਦੇ ਅੰਦਰ ਸਭ ਦਾ ਪੈਰ ਹੈ ਨਾ।
ਸਹੀ ਹੈ
ਤੁਸੀਂ Neet ਦੀ ਤਿਆਰੀ ਕਰੋ, ਜੋ ਵੀ ਤੁਹਾਨੂੰ ਅੱਛਾ ਇੰਸਟੀਟਿਊਸ਼ਨ ਲੱਗਦਾ। ਮਾਲੇਰਕੋਟਲਾ ਦੇ ਅੰਦਰ ਅਸੀਂ ਇਹ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ ਪਿਛਲੇ ਪੱਚੀ ਸਾਲ ਤੋਂ, ਹੋਰ ਤਾਂ ਕੋਈ ਨਹੀਂ ਕਰ ਰਿਹਾ। ਇਹ ਇਸ ਲੋਕ ਸਾਡੇ ਬੱਚੇ ਭੱਜਦੇ ਨੇ ਚੰਡੀਗੜ੍ਹ, ਪਟਿਆਲਾ, ਲੁਧਿਆਣਾ, ਮੇਰੇ ਖਿਆਲ ਨਹੀਂ ਭੱਜਣ ਦੀ ਲੋੜ ਹੈਗੀ, ਤਾਂ ਤੁਸੀਂ ਇੱਥੇ ਰਹਿ ਕੇ ਕਰੋ। ਤੇ ਮਾਮੂਨ ਸਾਹਿਬ, ਇੱਥੇ ਇੱਕ ਚੀਜ਼ ਹੋਰ ਮੈਂ ਐਡ ਕਰਨਾ ਚਾਹਾਂਗਾ। ਉਹੀ ਗੱਲ ਹੈ ਕਿ ਬੋਲਣ ਲਈ ਬਹੁਤ ਕੁਛ ਹੈ, ਆਪਾਂ ਇਨਸ਼ਾਅੱਲਾ ਇਹ ਸੀਰੀਜ਼ ਚਲਾਵਾਂਗੇ।
ਜੀ ਜੀ।
ਹੁਣ ਜਿਵੇਂ ਨਰਸਿੰਗ ਦਾ ਫੀਲਡ ਹੈ, ਪੰਜਾਬ ਦੇ ਅੰਦਰ ਨੋ ਡਾਊਟ ਬਹੁਤ ਸਾਰੇ ਕਾਲਜਿਸ ਨੇ, ਬਹੁਤ ਸਾਰੇ, ਔਰ ਉਹ ਜ਼ਿਆਦਾਤਰ ਜਿਹੜੇ ਕਾਲਜਿਸ ਨੇ ਉਹ ਵਿਦਆਊਟ ਹਸਪੀਟਲ ਚੱਲ ਰਹੇ ਨੇ। ਤੁਸੀਂ ਮੈਨੂੰ ਇਹ ਗੱਲ ਦੱਸੋ ਇੱਕ ਜਰਾ, ਔਰ ਵਿਊਅਰਸ ਤੁਸੀਂ ਜਰਾ ਪਲੀਜ਼ ਨਾ ਸੁਣਨ ਦੀ ਕੋਸ਼ਿਸ਼ ਕਰਿਓ ਕਿ ਨਰਸ ਦਾ ਕੰਮ ਕੀ ਹੁੰਦਾ। ਸਭ ਤੋਂ ਪਹਿਲਾ ਕੰਮ ਕੀ ਹੁੰਦਾ ਹਸਪੀਟਲ ਦੇ ਅੰਦਰ ਜਦ ਪੇਸ਼ੈਂਟ ਪਹੁੰਚਦਾ?
ਨਰਸ।
ਨਰਸ। ਮਤਲਬ ਉਹਨੂੰ ਬੇਸਿਕ ਜਿਹੜੀ ਫਰਸਟ ਏਡ ਦੇਣੀ, ਕਿਹਨੇ ਦੇਣੀ ਹੈ? ਨਰਸ ਨੇ ਦੇਣੀ ਹੈ।
ਨਰਸ।
ਔਰ ਨਰਸ ਨੂੰ ਇਹ ਸਾਰੀ ਨੌਲੇਜ ਕਿੱਥੋਂ ਮਿਲੇਗੀ?
ਹਸਪੀਟਲ।
ਹਸਪੀਟਲ ਤੋਂ। ਤਾਂ ਮੈਂ ਸਾਰੇ ਬੱਚਿਆਂ ਨੂੰ, ਜਿਹੜੇ ਵਿਊਅਰਸ ਹੈ, ਜਿਹੜੇ ਬੀਐਸਸੀ ਨਰਸਿੰਗ ਦੇ ਲਈ ਸਪੈਸ਼ਲੀ ਹੈਗੇ ਨੇ, ਕਿ ਉਹ ਬੀਐਸਸੀ ਨਰਸਿੰਗ ਉਸ ਕਾਲਜ ਤੋਂ ਕਰਨ ਦੀ ਕੋਸ਼ਿਸ਼ ਕਰਨ ਜਿੱਥੇ ਨਾਲ ਨਾਲ ਮੈਡੀਕਲ ਕਾਲਜ ਚੱਲ ਰਿਹਾ, ਕਿਉਂਕਿ ਉੱਥੇ ਨਰਸਿੰਗ ਹੋ ਰਹੀ ਹੈ ਔਰ ਉਹਨਾਂ ਦੀ ਜਿਹੜੀ ਪ੍ਰੈਕਟਿਸ ਹੈ, ਐਕਸਪੋਜ਼ਰ ਹੈ, ਪੇਸ਼ੈਂਟਸ ਹੈ, ਓਪੀਡੀ ਹੈ, ਉਹਨਾਂ ਨੂੰ ਕਿੱਥੇ ਮਿਲ ਰਹੀ ਹੈ?
ਜੀ
ਮੈਡੀਕਲ ਕਾਲਜ ਹਸਪੀਟਲ ਦੇ ਵਿੱਚ ਮਿਲ ਰਹੀ ਹੈ। ਜਿਵੇਂ ਰਜਿੰਦਰਾ ਮੈਡੀਕਲ ਕਾਲਜ ਹੋ ਗਿਆ, ਹੈ ਨਾ, ਬਾਕੀ ਅੰਮ੍ਰਿਤਸਰ ਵਾਲਾ ਗਵਰਨਮੈਂਟ ਕਾਲਜ ਹੋ ਗਿਆ, and Baba Farid university medical university ਹੋ ਗਈ, ਸੀਐਮਸੀ ਹੋ ਗਿਆ, ਡੀਐਮਸੀ ਹੋ ਗਿਆ, ਆਪਣੇ ਗਿਆਨ ਸਾਗਰ ਹੋ ਗਿਆ। ਇਹ ਸਾਰੇ ਉਹ ਵਾਲੇ ਮੈਡੀਕਲ ਕਾਲਜ ਨੇ ਜਿੱਥੇ ਨਾਲ ਨਾਲ ਬੀਐਸਸੀ ਨਰਸਿੰਗ ਦੇ ਕੋਰਸਿਸ ਨੇ। ਸੋ ਮੈਂ ਸਾਰੇ ਵਿਊਅਰਸ ਨੂੰ ਇਹ ਕਹਿਣਾ ਚਾਹਾਂਗਾ ਔਰ ਬੱਚਿਆਂ ਨੂੰ ਕਿ ਜਿਨ੍ਹਾਂ ਬੱਚਿਆਂ ਦਾ ਨਰਸਿੰਗ ਦਾ ਏਮ ਹੈ, ਤਾਂ ਪਲੀਜ਼ ਉਹ ਪ੍ਰੋਪਰ ਤਰੀਕੇ ਨਾਲ ਕੋਚਿੰਗ ਲੈ ਕੇ ਇਹ ਕਾਲਜ ਦੇ ਵਿੱਚ ਐਡਮਿਸ਼ਨ ਲੈਣ ਦੀ ਕੋਸ਼ਿਸ਼ ਕਰੋ। ਫਿਰ ਤੁਸੀਂ ਇਨਸ਼ਾਅੱਲਾ ਅੱਜ ਇਸ ਸਰਮਦ ਦੀ ਕਹੀ ਹੋਈ ਗੱਲ ਨੂੰ ਰਿਅਲਾਈਜ਼ ਕਰੋਗੇ ਵੀ ਉਸ ਬੰਦੇ ਦੀ ਗੱਲ ਨੂੰ ਮੰਨਿਆ ਸੀ ਤੇ ਅੱਜ ਅਸੀਂ ਕਿੱਥੇ ਪਹੁੰਚ ਗਏ।
ਜੀ ਸ਼ਰਮਾ ਸਾਹਿਬ, ਅ, ਅੱਜ ਬੜੀ ਇਨਫੋਰਮੇਟਿਵ ਰਹੀ ਵੀਡੀਓ, ਲੇਕਿਨ ਇਹ ਗੱਲ ਤੁਹਾਡੀ ਹੋਈ ਹੈ ਕਿ ਜ਼ਿਆਦਾ ਲੰਬੀ ਹੋ ਜਾਂਦੀ ਹੈ, ਆਪਾਂ ਐਲੈਬੋਰੇਟ ਨਹੀਂ ਕਰ ਪਾਵਾਂਗੇ। ਔਰ ਇਹਦੇ ਵਿੱਚ ਹੁਣ ਤੁਸੀਂ ਅ, ਗੱਲ ਕੀਤੀ ਹੈ ਮੈਡੀਕਲ ਫੀਲਡ ਦੀ, ਗੱਲ ਕੀਤੀ ਹੈ ਕਮਰਸ ਦੀ, ਗੱਲ ਕੀਤੀ ਹੈ ਹਿਊਮੈਨਿਟੀਜ਼ ਦੀ। ਔਰ ਅ, ਮੈਂ ਚਾਹੂੰਗਾ ਸਰ ਕਿ ਹਰੇਕ ਫੋਰਟਨਾਈਟ ਆਪਾਂ ਇੱਕ ਵੀਡੀਓ ਕਰ ਲਈਏ ਇੱਕ ਟੌਪਿਕ ਦੇ ਉੱਪਰ, ਘੱਟੋ ਘੱਟ ਆਪਾਂ ਉਹਨੂੰ ਐਲੈਬੋਰੇਟ ਕਰੀਏ, ਐਲੈਬੋਰੇਟ ਕਰਕੇ ਬੱਚਿਆਂ ਤੱਕ, ਜੋ ਸਟੂਡੈਂਟਸ ਮਤਲਬ ਇਹ ਵੀਡੀਓਜ਼ ਦੇਖ ਰਹੇ ਨੇ, ਕਿਉਂਕਿ ਜੋ Recent Times ਦੇ ਨਾਲ ਜੁੜੇ ਹੋਏ ਨੇ ਉਹ ਅਪਰੋਕਸੀਮੇਟਲੀ ਆਪਾਂ ਸਟੂਡੈਂਟਸ ਹੈ, ਜਾਂ ਆਪਾਂ ਗੱਲ ਕਰੀਏ ਕਿ ਉਹ ਕੁਝ ਉਹ ਬੰਦੇ ਹੈ ਵੀ ਜਿਹੜੇ ਨੌਲੇਜ ਰੱਖਦੇ ਆ ਜਾਂ ਨੌਲੇਜ ਲੈਣਾ ਚਾਹੁੰਦੇ ਆ।
ਜੀ
ਕਿਉਂਕਿ ਅ, ਮੈਂ ਉਮੀਦ ਕਰਦਾ ਕਿ ਇਹ ਵੀਡੀਓ ਨੂੰ ਪਸੰਦ ਵੀ ਕੀਤਾ ਜਾਊਗਾ ਔਰ ਜੋ ਅਗਲੀਆਂ ਵੀਡੀਓਜ਼ ਹੈ ਉਹਨਾਂ ਵਾਸਤੇ ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਹਰੇਕ ਫੋਰਟਨਾਈਟ ਅਗਰ ਸਾਨੂੰ ਪੰਦਰਾਂ ਵੀਹ ਮਿੰਟ ਦੇ ਦਿਓ।
ਨਹੀਂ, ਕੋਈ ਨਹੀਂ, ਇਨਸ਼ਾਅੱਲਾ ਜ਼ਰੂਰ। ਦੇਖੋ, ਇਹ ਤਾਂ ਮੈਨੂੰ ਬੜਾ ਅੱਛਾ ਲੱਗਦਾ ਹੈ ਕਿ ਇਸਲਾਮ ਦੇ ਵਿੱਚ ਵੀ ਕਿਹਾ ਜਾਂਦਾ ਹੈ ਕਿ ਜੋ ਕੋਲ ਥੋ- ਚੀਜ਼ ਤੁਹਾਨੂੰ ਅੱਲਾ ਨੇ ਦਿੱਤੀ ਹੈਗੀ ਹੈ, ਉਹਨੂੰ ਨਾਲ ਲੈ ਕੇ ਨਹੀਂ ਮਰਨਾ, ਉਹਨੂੰ ਲੋਕਾਂ ਤੱਕ ਜਾਂਦੇ ਹੋਏ ਦੇ ਜਾਓ, ਡਿਸਟਰੀਬਿਊਟ ਕਰ ਜਾਓ। ਜੋ ਤੁਹਾਡੇ ਕੋਲ ਇਲਮ ਹੈ, ਜੋ ਤੁਹਾਡੇ ਕੋਲ ਨੌਲੇਜ ਹੈ, ਉਹਨੂੰ ਬਾਕੀ ਲੋਕਾਂ ਤੱਕ ਪਹੁੰਚਾ ਦਿਓ। ਤੇ ਹੁਣ ਆਪਾਂ ਜਿਵੇਂ ਤੁਸੀਂ ਕਿਹਾ, ਮੈਂ ਇਨਸ਼ਾਅੱਲਾ ਜ਼ਰੂਰ ਹਾਜ਼ਰ ਹੋ ਜਾਵਾਂਗਾ ਜਦ ਤੁਸੀਂ ਕਾਲ ਕਰੋਗੇ, ਬੁਲਾਵੋਗੇ। ਹੁਣ ਮੈਂ ਇੱਕ ਚਾਹੁੰਦਾ ਇੱਥੇ ਸਾਡੇ ਸ਼ਹਿਰ ਦੇ ਅੰਦਰ ਨਾ ਕਿ ਡਿਫੈਂਸ ਦੇ ਉੱਪਰ, ਜਿਹੜੀਆਂ ਡਿਫੈਂਸ ਦੇ ਅੰਦਰ ਸਾਡੇ ਕੋਲ ਆਫੀਸਰ ਰੈਂਕ ਦੀਆਂ ਪੋਸਟਸ ਨੇ, ਜਿਵੇਂ ਉਹ ਆਰਮੀ ਹੋ ਗਿਆ, ਨੇਵੀ ਹੋ ਗਿਆ ਜਾਂ ਫਿਰ ਏਅਰ ਫੋਰਸ ਹੋ ਗਿਆ, ਵੀ ਇਹਦੇ ਉੱਪਰ ਵੀ ਇੱਕ ਪੂਰਾ ਲੈਕਚਰ ਲਗਾਇਆ ਜਾਵੇ, ਕਿਉਂਕਿ ਸਾਡੇ ਬੱਚਿਆਂ ਦੇ ਅੰਦਰ ਪੋਟੈਂਸ਼ੀਅਲ ਦੀ ਕਮੀ ਨਹੀਂ ਹੈ।
ਜੀ ਜੀ ਜੀ
ਮਾਸ਼ਾਅੱਲਾ ਹਰ ਚੀਜ਼ ਹੈ ਸਾਡੇ ਬੱਚਿਆਂ ਦੇ ਅੰਦਰ, ਸਾਡੇ ਮਲੇਰਕੋਟਲਾ, ਸਾਡੇ ਪਿੰਡਾਂ ਦੇ ਬੱਚਿਆਂ ਦੇ ਅੰਦਰ। ਪਰ ਮੇਰੀ ਹਮੇਸ਼ਾ ਇਹੀ ਖੁਆਇਸ਼ ਹੁੰਦੀ ਹੈ ਕਿ ਸਾਡੇ ਬੱਚੇ ਜਿੱਥੇ ਵੀ ਜਾਣ, ਐਜ਼ ਐਨ ਆਫੀਸਰ ਜਾਣ ਔਰ ਸਾਡੇ ਜਿਹੜਾ ਮਲੇਰਕੋਟਲਾ ਛੋਟਾ ਜਿਹਾ ਡਿਸਟ੍ਰਿਕਟ ਹੈ ਪੰਜਾਬ ਦਾ, ਇਹਨੂੰ ਗਲੋਬ ਦੇ ਉੱਪਰ ਪੂਰਾ ਚਮਕਾਉਣ ਉਹ।
ਜੀ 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 ਬਾਕੀ ਇਨਸ਼ਾਅੱਲਾ ਅ, ਹੋ ਸਕਦਾ ਹੈ ਕਿ ਨੈਕਸਟ ਵੀਡੀਓ ਆਪਾਂ ਇਹਦੇ ਤੇ ਰੱਖ ਲਈਏ। ਨੈਕਸਟ ਵੀਡੀਓ ਤੇ ਬਾਰ-ਬਾਰ ਸਰ ਤੁਹਾਨੂੰ ਤਕਲੀਫ ਦਿੰਦੇ ਰਹਾਂਗੇ, ਬੁਲਾਉਂਦੇ ਰਹਾਂਗੇ। ਔਰ ਅੱਜ ਦੀ ਵੀਡੀਓ ਮੈਂ ਉਮੀਦ ਕਰਦਾ ਇਨਸ਼ਾਅੱਲਾ ਕਿ ਲੋਕਾਂ ਨੂੰ ਪਸੰਦ ਵੀ ਆਏਗੀ ਔਰ ਜੋ ਇਹ ਟੌਪਿਕ ਹੈ, ਇਹਦੀ ਜ਼ਰੂਰਤ ਹੈ, ਇਸ ਟੌਪਿਕ ਦੀ, ਇਸ ਨੌਲੇਜ ਦੀ ਮਲੇਰਕੋਟਲੇ ਨੂੰ, ਮਲੇਰਕੋਟਲੇ ਦੇ ਬੱਚਿਆਂ ਨੂੰ ਔਰ ਖਾਸ ਤੌਰ ਤੇ ਪੇਰੈਂਟਸ ਜੋ ਆਪਣੇ ਬੱਚਿਆਂ ਵਾਸਤੇ ਕੁਝ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ।
ਜੀ ਜੀ
ਔਰ ਆਉਣ ਵਾਸਤੇ, ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਾਮੂਨ ਸਾਹਿਬ, ਤੁਹਾਨੇ ਇੱਦਾਂ ਦਾ ਪ੍ਰੋਗਰਾਮ ਹੋਸਟ ਕੀਤਾ ਔਰ ਲੋਕਾਂ ਤੱਕ ਇਹ ਨੌਲੇਜ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਔਰ ਅੱਲਾਹ ਤਾਲਾ ਤੁਹਾਨੂੰ ਕਾਮਯਾਬ ਕਰਨ ਔਰ ਆਇੰਦਾ ਇੱਦਾਂ ਦੇ ਪ੍ਰੋਗਰਾਮ ਕਰਨ ਦੀ ਤੌਫੀਕ ਦੇਣ ਜੀ। Thank you.
ਆਪਾਂ ਅ, ਗੱਲ ਕਰ ਰਹੇ ਸੀ ਸਰਮਦ ਸ਼ਰੀਫ ਸਾਹਿਬ ਦੇ ਨਾਲ ਔਰ ਦੇਖੋ, ਗੱਲ ਇਹ ਹੈ ਕਿ ਵੀਡੀਓਜ਼ ਔਰ ਕੰਟੈਂਟ YouTube ਭਰਿਆ ਪਿਆ, ਜਿੱਥੋਂ ਮਰਜ਼ੀ ਜੋ ਮਰਜ਼ੀ ਲੈ ਲਓ, ਲੇਕਿਨ ਤੁਹਾਡੀ ਲੈਂਗੁਏਜ ਦੇ ਵਿੱਚ ਤੁਹਾਡੇ ਜਾਣਨ ਵਾਲਾ ਫੇਸ ਲੱਭਣਾ ਤੇ ਲੈ ਕੇ ਆਉਣਾ, ਉਹ ਰਿਸਪੌਂਸਿਬਿਲਟੀ ਸਾਡੀ ਸੀਗੀ, ਅਸੀਂ ਲੈ ਆਏ। ਔਰ ਵੀਡੀਓ ਨੂੰ ਅੱਗੇ ਤੁਸੀਂ ਫਲੋਟ ਕਰਨਾ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਉਣਾ, ਇਹ ਰਿਸਪੌਂਸਿਬਿਲਟੀ ਥੋੜ੍ਹੀ ਜਿਹੀ ਤੁਸੀਂ ਵੀ ਲਓ। ਔਰ ਮੈਂ ਉਮੀਦ ਕਰਦਾ ਇਨਸ਼ਾਅੱਲਾ ਅਗਰ ਇਸ ਕਿਸਮ ਦੀ ਨੌਲੇਜ ਸਾਡੇ ਬੱਚਿਆਂ ਤੱਕ ਪਹੁੰਚਦੀ ਹੈ ਤਾਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਤੁਸੀਂ ਇੱਕ ਬੜੀ ਚੇਂਜ ਦੇਖੋਗੇ ਮਲੇਰਕੋਟਲੇ ਦੇ ਵਿੱਚ ਕਿ ਹਾਂ, Competitive exams ਦੀ ਤਿਆਰੀ ਕਰਕੇ ਬੱਚੇ ਹਰੇਕ ਫੀਲਡ ਦੇ ਵਿੱਚ ਜਾ ਰਹੇ ਹੈ, ਆਪਣੀਆਂ ਸਪੇਸ ਬਣਾ ਰਹੇ ਹੈ, ਡਾਕਟਰਸ ਵੀ ਬਣ ਰਹੇ ਹੈ, ਪਾਇਲਟਸ ਵੀ ਬਣ ਰਹੇ ਹੈ ਔਰ ਡਿਫੈਂਸ ਦੇ ਵਿੱਚ ਵੀ ਜਾ ਰਹੇ ਹੈ, ਹੋਰ ਫੀਲਡ ਦੇ ਵਿੱਚ ਵੀ ਜਾ ਰਹੇ ਹੈ। ਸਿਰਫ ਔਰ ਸਿਰਫ ਬੀਐਡ ਆਪਸ਼ਨ ਨਹੀਂ ਹੈ, ਆਪਸ਼ਨਸ ਹੋਰ ਬਹੁਤ ਹੈ। ਉਹ ਕੀ ਕੀ ਆਪਸ਼ਨਸ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਰਮਦ ਸਾਹਿਬ ਦੇ ਥਰੂ ਅਸੀਂ ਤੁਹਾਨੂੰ ਦੱਸਦੇ ਰਹਾਂਗੇ। Till then, thank you, thank you very much.